ਲੈ ਵੀ ਮਿੱਤਰੋ, ਅੱਜ 16 ਮਾਰਚ 2024, ਅੱਜ ਪੰਜਾਬ ਤੇ ਹਰਿਆਣਾ ਦੇ ਵਿੱਚ ਬਹੁਤ ਤਕੜੇ ਕਬੱਡੀ ਟੂਰਨਾਮੈਂਟ ਹੋਣੇ ਨੇ, ਜਿੱਥੇ ਕਿ ਬੈਸਟਾਂ ਨੂੰ ਫੋਹੜ ਵੀ ਦਿੱਤੇ ਜਾਣੇ ਨੇ। ਜੇਕਰ ਆਪਾਂ ਪਹਿਲੇ ਟੂਰਨਾਮੈਂਟ ਦੀ ਗੱਲ ਕਰੀਏ ਤਾਂ ਪਿੰਡ ਕਲਾਰ ਵਿਖੇ ਹੋਵੇਗਾ ਆਲ ਓਪਨ ਦਾ ਕਬੱਡੀ ਟੂਰਨਾਮੈਂਟ, ਜਿੱਥੇ ਪਹਿਲਾ ਇਨਾਮ 1,11,000, ਦੂਜਾ ਇਨਾਮ 81,000। ਇੱਥੇ ਬੈਸਟਾਂ ਨੂੰ ਬਾਈਕ ਦਿੱਤਾ ਜਾਊਗੀ। ਤੇ ਜੇ ਲਾਈਵ ਦੀ ਗੱਲ ਕਰੀਏ ਤਾਂ ਕਬੱਡੀ 365 ਤੇ ਚੱਲੂਗਾ। ਜੇਕਰ ਦੂਜਾ ਟੂਰਨਾਮੈਂਟ ਦੀ ਗੱਲ ਕਰੀਏ ਤਾਂ ਦੂਜਾ ਟੂਰਨਾਮੈਂਟ ਸੰਤ ਨਗਰ, ਜ਼ਿਲ੍ਹਾ ਸਿਰਸਾ, ਇੱਥੇ ਤਿੰਨ ਖਿਡਾਰੀ ਬਾਹਰੋਂ ਹੋਣਗੇ। ਜੇ ਪਹਿਲਾ ਇਨਾਮ ਦੀ ਗੱਲ ਕਰੀਏ ਤਾਂ 2,22,222, ਦੂਜਾ ਇਨਾਮ 1,11,111। ਇੱਥੇ ਮਿੱਤਰੋ ਬਹੁਤ ਤਕੜਾ ਟੂਰਨਾਮੈਂਟ ਹੋਣ ਵਾਲਾ, ਬੈਸਟਾਂ ਨੂੰ ਇੱਥੇ ਫੋਹੜ ਦਿੱਤੇ ਜਾਣਗੇ। ਜੇਕਰ ਖਿਡਾਰੀਆਂ ਦੀ ਗੱਲ ਕਰੀਏ ਹਰਿਆਣੇ ਦੇ ਤਾਂ ਇੱਥੇ ਅੰਕੁਰ ਬਲਹਾਰਾ, ਮਨੀਸ਼ ਬਲਹਾਰਾ, ਦੇਸੀ ਫਰਮਾਣਾ ਵਰਗੇ ਸਾਰੇ ਸੁਪਰਸਟਾਰ ਇੱਥੇ ਖੇਡਣਗੇ ਅੱਜ ਸਰਸੇ 'ਚ। ਬੈਸਟਾਂ ਨੂੰ ਇੱਥੇ ਫੋਹੜ ਨੇ। ਜੇਕਰ ਤੀਜੇ ਟੂਰਨਾਮੈਂਟ ਦੀ ਗੱਲ ਕਰੀਏ ਤਾਂ ਤੀਜਾ ਟੂਰਨਾਮੈਂਟ ਅੱਜ ਕਾਲੀਕੇ, ਜ਼ਿਲ੍ਹਾ ਬਰਨਾਲਾ ਵਿਖੇ ਹੋਏਗਾ। ਇਸ ਟੂਰਨਾਮੈਂਟ 'ਚ ਦੋ ਖਿਡਾਰੀ ਬਾਹਰੋਂ ਖੇਡ ਸਕਦੇ ਨੇ। ਪਹਿਲਾ ਇਨਾਮ ਇੱਥੇ 71,000, ਦੂਜਾ ਇਨਾਮ 51,000। ਬੈਸਟਾਂ ਨੂੰ ਇੱਥੇ 21-21 ਹਜ਼ਾਰ ਹੈ। ਜੇਕਰ ਲਾਈਵ ਦੀ ਗੱਲ ਕਰੀਏ ਤਾਂ ਲਾਈਵ ਕਬੱਡੀ 123 ਤੇ ਚੱਲੂਗਾ। ਸੀਲੂ ਬਾਰੇ ਜੇ ਸੀਲੂ ਵੀਰੇ ਅੱਜ ਰੈਸਟ ਤੇ ਰਹੂਗਾ, 100% ਪੱਕੀ ਗੱਲ ਹੈ, ਸੀਲੂ ਰੈਸਟ ਤੇ ਆ। ਤੇ ਜੱਗੂ ਬਾਰੇ ਹਜੇ ਕੋਈ ਪਤਾ ਨਹੀਂ, ਜੋ ਵੀ ਜਾਣਕਾਰੀ ਮਿਲੇ ਤੁਹਾਨੂੰ ਦੱਸਾਂਗੇ। ਧੰਨਵਾਦ।